ਹਾਲ ਜੀ ਸਾਰਿਆਂ ਨੂੰ। ਤੇ ਆਪਾਂ ਟਰੈਕਟਰ ਲੈ ਕੇ ਚੱਲੇ ਮਿਸਤਰੀ ਕੋਲੇ। ਟਰੈਕਟਰ ਰਾਹ 'ਚ ਖੜ ਜਾਂਦਾ ਸੀ,
ਸਾਰਾ ਉਹਦਾ ਵੀ ਮੂੰਹ ਆਉਂਦਾ ਸਿਰ ਨਹੀਂ।
ਫਰ ਫਰ ਕਰਨ ਲੱਗ ਜਾਂਦਾ ਗਾ, ਆ ਪੰਪ ਟਾਈਟ ਨਹੀਂ ਹੁੰਦਾ। ਤੇ ਰਾਹ 'ਚ ਅੱਜ ਇੱਕ ਦੋ ਵਾਰੀ ਖੜਿਆ। ਆਪਾਂ ਮਿਸਤਰੀ ਨੂੰ ਦਿਖਾ ਕੇ ਆਉਣੇ ਆ ਵੀ ਕੀ ਗੱਲਬਾਤ ਹੈ, ਕੀ ਚੱਕਰ ਹੈ ਇਹਨੂੰ। ਚਲੋ ਜੀ, ਚੱਲਦੇ ਆ ਫਿਰ ਮਿਸਤਰੀ ਕੋਲੇ। ਕੀ ਵਰਕਸ਼ਾਪ ਤੇ ਮਿਸਤਰੀ ਨੂੰ ਪੁੱਛਦੇ ਆ। ਮਿਸਤਰੀ ਇੱਧਰ ਟਰੈਕਟਰ ਦੀ ਟਰਾਈ ਲੈਣ ਗਿਆ ਹੋਇਆ, ਹਜੇ ਆਉਣ ਵਾਲਾ ਮਿਸਤਰੀ। ਪੁੱਛਦੇ ਆ ਉਹਨੂੰ ਫਿਰ ਕੀ ਚੱਕਰ ਹੈ ਇਹਨੂੰ। ਇੱਧਰ ਆਸੇ ਹੋਰੀ ਖੋਲੇ ਪਏ ਨੇ, ਕਰਿਆ ਪਿਆ ਅੱਡੋ ਅੱਡ। ਦੇਖੋ ਆਸਾ ਖੋਲਤਾ। ਕਦੇ ਇਹਨਾਂ ਦਾ ਵੀ ਟਾਈਮ ਹੁੰਦਾ ਸੀ ਵਿਚਾਰਿਆਂ ਦਾ। ਵਾਹ ਵਹਾਈ ਵਾਲੇ ਤਾਂ ਬਾਈ ਹੁਣ ਵਿਚਾਰੇ ਨੂੰ ਬਸ ਰੱਬ ਦਾ ਨਾਂ ਹੀ ਆ। ਹੁਣ ਤਾਂ 4x4 ਨੂੰ ਵੀ ਅਗਲਾ ਐਂ ਸਮਝਦਾ ਵੀ ਹਜੇ ਘੱਟ ਡੂੰਘੇ ਜਾਂਦੇ ਆ। ਆ ਗਿਆ ਮਿਸਤਰੀ, ਆਪਾਂ ਕਰਦੇ ਹਾਂ ਗੱਲ ਉਹਦੇ ਨਾਲ। ਆ ਕਿਹੜੀ ਟੂਟੀ ਬੰਦ ਸੀ? ਟੈਂਕੀ ਵਾਲੀ ਗਾਰ ਫਸੀ ਪਈ ਉਹ ਨਾ, ਤਾਂ ਕਰਕੇ ਇਹ ਬਸ ਇੱਥੋਂ ਫਿਰ ਇੱਧਰ ਤੇਲ ਪੂਰਾ ਨਹੀਂ ਆਉਂਦਾ ਸੀ ਇਹਦਾ।
ਹੂੰ ਹੂੰ ਹੂੰ।
ਮੈਂ ਲਾਵਾਂ ਇੱਥੇ ਹੱਥ?
ਹਾਂ, ਕਿੰਨਾ ਫਸਿਆ।
ਹੂੰ, ਵਿੱਚੋਂ ਫਸਿਆ ਪਿਆ ਨਾ।
ਫਿਲਟਰ ਹੈ ਹੀ ਨਹੀਂ ਇਹਦੇ।
ਨਾ ਜੇ ਸਾਰੀ ਟੈਂਕੀ ਆਪਾਂ ਸਾਫ਼ ਕਰਨੀ ਹੋਵੇ, ਟੂਟੀ ਤਾਂ ਬੰਦ ਹੋਈ ਪਈ ਆ ਹਨਾ।
ਉਹ ਪਤਾ ਨਹੀਂ ਕੀ ਲੱਗਿਆ ਪੱਤਾ ਜਿਹਾ।
ਮੈਂ ਲਾਵਾਂ ਇਹਦੇ?
ਇਹਦੇ ਲਾ, ਮੈਂ ਆਪ ਐਂ ਉਂਗਲ ਲਾ।
ਛੱਡ ਦੇ। ਇਹ ਕੀ ਅੜਿਆ ਹੋਇਆ ਇਹਦੇ ਪੱਤਰਾ ਜਿਹਾ ਯਾਰ?
ਆ ਵੀ ਨਹੀਂ
ਕਾਗਜ਼ ਆ, ਕਾਗਜ਼ ਜਵਾਕ ਜੇ ਚੜ ਜਾਂਦੇ ਸੀ ਫਿਰ ਟਰੈਕਟਰ ਤੇ ਹਨਾ, ਵਿੱਚ ਨਾ ਸਿੱਟਤਾ ਹੋਵੇ ਕਈ ਵਾਰ ਢੱਕਣ ਖੋਲ ਕੇ।
ਚੱਕਰਾਂ ਜਿਹਾ ਕਾਗਜ਼ ਹੀ ਆਦਾ ਕਰੜਾ ਜਿਹਾ ਉਂਗਲ ਲੱਗ ਗਿਆ।
ਹੂੰ। ਅੱਜ ਅਸੀਂ ਖੇਤ ਲੈ ਗਏ, ਮਸਾਂ ਆਇਆ ਖੇਤੋਂ ਟਰੈਕਟਰ। ਤੇ ਨਾ ਮਾਰਦੇ ਇਹਨੂੰ ਗਲੀਸ ਹੁਣ। ਬਾਹਲਾ ਕਰੜਾ ਹੋਇਆ ਪਿਆ, ਇੱਕ ਟਾਇਰ ਭਾਲਦਾ ਹੈ ਨਾ।
ਟਾਇਰ ਬਹੁਤ ਚੌੜੇ ਨੇ।
ਹੂੰ।
ਤਿੰਨ ਲੀਹਾਂ ਹੀ ਨੇ ਹੁਣ ਟਾਇਰ ਤਾਂ ਉਹਨਾਂ ਤੇ।
ਉਹੀ ਪਾਵਾਂਗੇ ਹੁਣ ਤਿੰਨ ਲੀਹਾਂ ਵਾਲੀ। ਉਹ ਤਾਂ ਸਲਾਹ ਤਾਂ ਆਇਆ ਵੀ ਚੱਲ ਬਦਲ ਦਿਆਂਗੇ ਇਹਨੂੰ।
ਹੋਰ।
ਉਹ ਸੂਤਾ ਮਰਵਾਤਾ ਉਹਨਾਂ ਨੇ, ਤਾਂ ਕਰਕੇ ਬਸ ਇਹ ਖਿੱਚ ਗਿਆ ਅੰਦਰੋਂ ਫਿਰ ਸਾਰੇ ਗਾਰ ਗੂਰ। ਲਾਈਟਾਂ ਦਾ ਕੰਮ, ਲਾਈਟਾਂ ਵੀ ਖਰਾਬ ਨੇ ਤੇ ਮਿਸਤਰੀ ਗੱਡੀ ਦਾ ਕੰਮ ਕਰੀ ਜਾਂਦੇ ਆ ਹਜੇ। ਮਗਰਲੀ ਲਾਈਟ ਦਾ ਬਲਬ ਨਹੀਂ ਚੱਲਦਾ, ਇੱਕ ਉਹ ਵੀ ਕਰਾ ਲਾਂਗੇ। ਮੱਕੀ ਮੁੱਕੀ ਵੱਢਾਂਗੇ, ਕੱਦੂ ਕਰਾਂਗੇ, ਫਿਰ ਦਿੱਕਤ ਪੈ ਜਾਂਦੀ ਹੈ। ਤੇ ਕੰਮ ਕਰਦੇ ਆਂ ਗੱਡੀ ਦਾ, ਫਿਰ ਕਰਾਉਣੇ ਆ ਜੀ। ਕੰਮ ਕਰਾ ਲਿਆ ਜੀ, ਓਕੇ, ਗਰੀਸ ਦਵਾ ਲਿਆ ਸਾਰੇ ਐਂਡਾਂ ਉਂਡਾਂ ਨੂੰ, ਬਹੁਤ ਖਰਾਬ ਹੋਏ ਪਏ ਸੀ। ਆਹ ਦੇਖੋ ਕਿਵੇਂ ਰੇਤਾ ਜੰਮਿਆ ਪਿਆ ਸੀ। ਤੇ ਤੇਲ ਵਾਲੀ ਟੈਂਕੀ ਵਾਲੀ ਟੂਟੀ 'ਚ ਕਾਗਜ਼ ਝਾੜਿਆ ਪਿਆ ਸੀ, ਲਾਈਟ ਚੱਲਦੀ ਕਰਾ ਲਿਆ ਮਗਰਲੀ। ਤੇ ਇੰਡੀਕੇਟਰ ਕੂਟਰ ਆਪਾਂ ਬਾਅਦ 'ਚ ਕਰਾਵਾਂਗੇ, ਝੋਨਾ ਝੋਨਾ ਲਾ ਕੇ। ਇਹ ਇੱਕ ਤਾਂ ਟੁੱਟਦੇ ਛੇਤੀ ਨੇ ਤੇ ਹਾਰਨ ਹੂਰਨ ਵਾਲੀਆਂ ਤਾਰਾਂ ਵੀ ਪੱਟੀਆਂ ਪਈਆਂ। ਊਂ ਵੈਸੇ ਇੱਕ ਹੈਗਾ ਵਿੱਚ ਇਹਦੇ ਛੋਟਾ, ਉਹ ਚੱਲੀ ਜਾਂਦਾ ਤੇ ਹੁਣ ਰੇਸ ਵੀ ਨਹੀਂ ਤੋੜਦਾ। ਪ੍ਰੈਸ਼ਰ ਥੋੜ੍ਹਾ ਜਿਹਾ ਡਾਊਨ ਆ, ਮਿਸਤਰੀ ਕਹਿੰਦਾ ਕਰੈਂਕਾਂ ਕਰੂੰਕਾਂ ਦਾ ਕੰਮ ਕਰਨਾ ਪਊਗਾ ਤੇ ਦੇਖਾਂਗੇ ਉਹ ਹਿਸਾਬ ਕਿਤਾਬ ਆਪਾਂ ਬਾਅਦ 'ਚ। ਚਲੋ ਜੀ, ਓਕੇ। ਤੇ ਗੱਦਾ ਆਪਾਂ ਅੱਜ ਚੱਕਤਾ ਤੇ ਥਾਂ ਜਿਹਾ ਸਾਫ਼ ਕਰਤਾ ਨਾ, ਗੱਦੇ ਨੂੰ ਧੁੱਪ ਜਿਹੀ ਲੱਗ ਜੂਗੀ। ਅੱਜ ਆਈਂ ਬਹਿ ਗਈਆਂ ਇਹ। ਤੇ ਨੱਕ ਸੁੱਕਿਆ ਪਿਆ ਤੇਰਾ ਓਏ, ਹੈਂ? ਆ ਇਹਨਾਂ ਦੇ ਨੱਕ ਨੂੰ ਮੁੜਕਾ ਆ, ਮੈਂਸ ਦਾ ਨੱਕ ਸੁੱਕਿਆ ਪਿਆ। ਕੀ ਦਿੱਕਤ ਹੈ? ਕੱਖ ਕੁੱਖ ਵਧੀਆ ਖਾਧੇ ਸਵੇਰੇ। ਇੱਧਰਲੀ ਅੱਖ 'ਚੋਂ ਵੀ ਪਾਣੀ ਸਿੱਟੀ ਜਾਂਦੀ ਹੈ। ਥੋੜ੍ਹੀ ਬਹੁਤੀ ਕੋਈ ਹੋਊ ਵਰਜਿਸ਼। ਤੇ ਮੱਝਾਂ ਬੈਠੀਆਂ, ਪੱਖੇ ਚੱਲੀ ਜਾਂਦੇ ਨੇ ਤੇ ਛੱਲੀਆਂ ਆਪਣੇ ਪੱਕ ਗਈਆਂ ਨੇ। ਛੱਲੀਆਂ ਵੀ ਲਾਹੀਆਂ ਨਹੀਂ ਰੇਹੜੇ 'ਚੋਂ, ਧੁੱਪੇ ਪਈਆਂ, ਖਾ ਲਾਂਗੇ ਇਹਨਾਂ ਨੂੰ ਭੁੰਨ ਕੇ। ਇੱਧਰਲੀਆਂ ਮੱਝਾਂ ਇੱਧਰ ਬੈਠੀਆਂ।
ਤੇ ਮੇਰਾ ਖਿਆਲ ਆਪਾਂ ਨੂੰ ਲਿਆਉਣੇ ਪੈਣਗੇ ਮੱਝਾਂ ਦੇ। ਆਹ ਦੇਖੋ, ਲਾਗੇ ਲੱਗਣ ਲੱਗ ਗਏ ਤੇ ਬੈਠਣਾ ਬੂਠਣਾ ਔਖਾ ਗਾ। ਤੇ ਗੱਦਿਆਂ ਦਾ ਬਾਈ ਇੱਕ ਦਿੱਕਤ ਹੈਗੀ, ਮੱਝਾਂ ਤਿਲਕਦੀਆਂ ਬਹੁਤ ਜ਼ਿਆਦੇ ਨੇ ਗੱਦਿਆਂ ਤੇ। ਜਦੋਂ ਗੋਹੇ ਗੂਹੇ ਜਿਹੇ ਵਾਲਾ ਹੋ ਜਾਂਦਾ ਨਾ, ਸਵੇਰੇ ਸਵੂਰੇ ਉੱਠਦੇ ਆਂਗੇ, ਪਿਸ਼ਾਬ ਪਸ਼ੂਬ ਜਾਂ ਕੂਲਾ ਪਾਣੀ ਜਿਹਾ ਹੋਇਆ ਪਿਆ ਹੁੰਦਾ ਗੱਦਿਆਂ ਤੇ, ਤਾਂ ਕਰਕੇ ਨਹੀਂ ਲਿਆਂਦੇ ਸੀ। ਤੇ ਆਹ ਮੱਝ ਦੇ ਵੀ ਲੱਗੇ ਪਏ ਨੇ ਤੇ ਗੱਦੇ ਮੇਰਾ ਖਿਆਲ ਆਪਾਂ ਨੂੰ ਲਿਆਉਣੇ ਪੈਣਗੇ, ਸਰਨਾ ਨਹੀਂ, ਜ਼ਿਆਦਾ ਦਿੱਕਤ ਆਉਂਦੀ ਆ। ਇਹਦੇ ਗੋਡੇ ਆ ਦੇਖੋ ਛਿੱਲੇ ਜਿਹੇ ਗਏ। ਇਹ ਆਪਣੀ ਨਾਗਣੀ, ਨਾਗਣੀ ਹੱਥ ਕੀ ਲਾਉਣ ਦਿੰਦੀ ਆ ਇਹ, ਖਤਰਨਾਕ। ਤੇ ਇਹਨੂੰ ਸ਼ੁਰੂ ਹੋਇਆ ਬਈ 14 ਤਰੀਕ ਤੋਂ, ਕੱਲ੍ਹ ਤੋਂ ਇਹਨੂੰ ਅੱਠਵਾਂ ਮਹੀਨਾ ਸ਼ੁਰੂ ਹੋਇਆ। ਦੁੱਧ ਇੱਕ ਟਾਈਮ ਦੇਈ ਜਾਂਦੀ ਹੈ ਇਹ। ਇਹਨੂੰ ਹੁਣ ਛੱਡਾਂਗੇ ਆਪਾਂ, ਦੁੱਧ ਚੋਣਾ ਇਹਦਾ ਕਰਾਂਗੇ ਬੰਦ। ਦੁੱਧ ਬਸ ਦਿੰਦੀ ਹੈ ਇਹ 2 ਕੁ ਲੀਟਰ ਇੱਕ ਡੰਗ ਸਵੇਰੇ, ਤੇ ਇਹਨੂੰ ਹੁਣ ਚੋਣੋਂ ਹਟਾਂਗੇ, ਬੰਦ ਕਰ ਦਿਆਂਗੇ। ਇੰਨੇ ਆਪਣੀ ਆਹ ਮੱਝ ਸੂ ਪਊਗੀ ਤੇ ਦੁੱਧ ਬਾਕੀ ਉਹ ਮੱਝ ਦੇਈ ਜਾਂਦੀ ਹੈ 10 ਕੁ ਲੀਟਰ ਦਿਨ ਦਾ। ਗਾਂ ਦਿੰਦੀ ਹੈ ਇੱਕ ਡੰਗਾ ਜਿਹਾ ਲਈ ਜਾਂਦਾ। ਤੇ ਆਹ ਮੱਝ ਸੂਣ ਦੇ ਬਸ 15 ਕੁ ਦਿਨ ਬਾਕੀ ਨੇ ਤੇ ਰੱਬ ਸੁੱਖ ਸਾਂਦ ਰੱਖੇ। ਦੇਖੋ ਕਿਵੇਂ ਝਾਕਦੀ ਹੈ ਹੈਗੀ ਨਾਗਣੀ। ਇਹਨੂੰ ਬਸ ਐਂ ਲੱਗਿਆ ਰਹਿੰਦਾ ਜਿਉਂ ਬਿਮਾਰ ਹੋਈ ਜਾਂਦੇ ਵੀ ਟੀਕਾ ਨਾ ਲਾ ਦੇ ਕੋਈ, ਤਾਂ ਕਰਕੇ ਬੜਾ ਜ਼ਿਆਦਾ ਡਰਦੀ ਹੈ। ਚਲੋ ਜੀ, ਆਪਾਂ ਦੇਖਦੇ ਹਾਂ, ਬਾਹਰੇ ਕੱਟੀਆਂ 'ਚ ਗੇੜਾ ਮਾਰ ਕੇ ਆਉਣੇ ਆ। ਨੌਫੀ ਖੜੀਆਂ ਹੋ ਗਈਆਂ ਹੁਣ, ਹੈਂ? ਆ ਦੇਖੋ, ਹੁਣ ਇਹਦੇ ਨੱਕ ਨੂੰ ਮੁੜਕਾ ਆਇਆ ਖੜੀ ਹੋ ਕੇ। ਪਹਿਲਾਂ ਤਾਂ ਨੱਕ ਨਾ ਸੁੱਕਾ ਪਿਆ ਸੀ ਜਮਾਂ। ਆ ਦੇਖੋ, ਇੱਕੋ ਲਖਤ ਕਿੰਨਾ ਮੁੜਕਾ ਆਇਆ ਹੁਣ। ਇਹ ਥੋੜ੍ਹੀ ਬਹੁਤੀ ਹੋ ਜਾਂਦੀ ਆ ਦਿੱਕਤ। ਤੇ ਪਾਣੀ ਸਵੇਰੇ ਪੀ ਲਿਆ ਸੀ। ਅਗਵਾੜੀਆਂ ਲਈ ਜਾਂਦੀ ਹੈ, ਇਹਨੂੰ ਹੈਗੀ ਸੀ ਥੋੜ੍ਹੀ ਜਿਹੀ ਪ੍ਰੋਬਲਮ, ਅੱਖਾਂ 'ਚ ਪਾਣੀ ਸਿੱਟਦੀ ਹੈ। ਹੁਣ ਨੱਕ ਨੂੰ ਮੁੜਕਾ ਆ ਗਿਆ, ਇਹਦੇ ਹੈਗਾ ਸੀ ਤੇ ਉਹ ਮੱਝ ਦੇ ਵੀ ਹੈ। ਨੱਕ ਸੁੱਕਣ ਦਾ ਕਾਰਨ ਥੋੜ੍ਹੀ ਬਹੁਤੀ ਕੋਈ ਮੱਝ ਨੂੰ ਨੋਰਮਲ ਪ੍ਰੋਬਲਮ ਹੁੰਦੀ ਹੈ। ਇਹ ਜ਼ਰੂਰੀ ਆ ਬਈ ਨੱਕ ਗਿੱਲਾ ਹੋਣਾ ਪਸ਼ੂਆਂ ਦਾ, ਟਿਮਕਣੇ ਜਿਹੇ ਹੋਣੇ ਚਾਹੀਦੇ ਆ। ਚਲੋ ਬਾਹਰੇ ਆਪਾਂ ਕੱਟੀਆਂ ਗੇੜਾ ਮਾਰ ਕੇ ਆਈਏ।
ਦਰਖਤ ਲਾਓ ਵੱਧ ਤੋਂ ਵੱਧ ਬਈ। ਟਾਹਲੀਆਂ ਆਪਣੀਆਂ ਮਾਰਦੀਆਂ ਫੁਕਾਰਾ, ਇੱਧਰੋਂ ਡੇਕਾਂ ਵੀ। ਇਹ ਡਲੇ ਆਪਾਂ ਚੱਕਾਂਗੇ ਇਹਨਾਂ ਦੇ ਵਿੱਚੋਂ ਉਦੋਂ, ਤੇ ਜਦੋਂ ਇਹ ਥੋੜ੍ਹੀਆਂ ਡਾਰ ਹੋ ਗਈਆਂ। ਕਿਉਂ ਜੇ ਆਪਾਂ ਡਲੇ ਇਹ ਤੋਂ ਚੱਕਤੇ, ਇਹ ਮੈਸਾਂ ਇਹਦੇ ਵਿੱਚ ਵੜਨਗੀਆਂ ਤੇ ਵੜ ਕੇ ਇਹਨਾਂ ਨੂੰ ਤੋੜਨਗੀਆਂ। ਤੇ ਉਹ ਡੇਕਾਂ ਦੇ ਵਿੱਚ ਖਾਲੀ ਕਰੀ ਹੋਈ ਹੈ, ਜੋ ਟੂਟੀ ਆਉਂਦੀ ਆ, ਆਪਾਂ ਟੂਟੀ ਵਾਲੀ ਪਾਈਪ ਇਹਦੇ ਵਿੱਚ ਲਾ ਦਿੰਦੇ ਹਾਂ, ਖਾਲੀ ਭਰ ਜਾਂਦੀ ਹੈ। ਅੰਦਰ ਨਾਲੋਂ ਹਰ ਪਸ਼ੂਆਂ ਨੂੰ ਹੈ ਤਾਂ ਮਾਹੌਲ ਇੱਥੇ ਵਧੀਆ ਬਈ, ਹਵਾ ਚੱਲਦੀ ਆ, ਦੇਖੋ ਕਿੰਨੀ ਵਧੀਆ ਠੰਡਾ ਮਾਹੌਲ। ਤੇ ਕੱਟੀਆਂ ਪਈਆਂ ਲੇਟੀਆਂ। ਤੇ ਪਰ ਐਂ ਵੀ ਇੱਥੇ ਮੱਖ ਬਾਹਲਾ ਜ਼ਿਆਦਾ ਤਪਾਉਂਦਾ ਹੈਗਾ। ਆਹ ਤੇ ਵੱਛੀ ਲੂੰ ਕੰਡਾ ਖੜ੍ਹਾ ਕਰੀ ਬੈਠੀ ਹੈ, ਮੱਖੀਆਂ ਆਈਆਂ ਨਾ, ਮੱਖ ਜਿਹਾ ਬਾਹਰ ਜ਼ਿਆਦਾ ਹੁੰਦਾ ਹੈਗਾ। ਅਸਰ ਕਰਦੀ ਬਈ ਵੀ ਆਪਾਂ ਸਪਰੇਅ ਮਾਰ ਦਿਆਂਗੇ, ਇਹ ਮੱਖ ਨੇ ਬੈਠਣਾ ਹੀ ਬੈਠਣਾ। ਤੇ ਆਹ ਆਪਣੀ ਨੀਲੀ ਰਾਵੀ ਸੁੱਤੀ ਪਈ ਹੈ, ਉਹ ਰੂਸੀ। ਤਾਂ ਕਰਕੇ ਆਪਾਂ ਪਸ਼ੂਆਂ ਨੂੰ ਬਾਹਰ ਨਹੀਂ ਬੰਨ੍ਹਦੇ, ਮੱਖ ਜ਼ਿਆਦਾ ਹੈਗਾ। ਤੇ ਵਹਿੜ ਆਪਣੀ ਦੇਈ ਜਾਂਦੀ ਆ ਤਾਰਾਂ। ਅੱਜ ਦੇਖਦੇ ਹਾਂ, ਡਾਕਟਰ ਨੂੰ ਪੁੱਛਦੇ ਹਾਂ, ਸਲਾਹ ਲੈਂਦੇ ਹਾਂ ਆਪਾਂ ਇਹਦੇ। ਟੀਕਾ ਭਰਾਵਾਂਗੇ ਆਪਾਂ, ਤੇ ਟੀਕਾ ਆਪਾਂ ਪੁੱਛਾਂਗੇ ਉਹਨੂੰ, ਗਿਰ ਨਸਲ ਦਾ ਹੀ ਭਰਾਵਾਂਗੇ ਜੇ ਹੋਇਆ, ਤੇ ਨਹੀਂ ਫਿਰ ਸਾਹੀਵਾਲ ਜਾਂ ਜਰਸੀ। ਆਪ ਇਹ ਗਿਰ ਨਸਲ ਦੀ ਆ, ਜੇ ਗਿਰ ਦਾ ਹੋਵੇ ਤਾਂ ਨਸਲ ਹੋਰ ਵੀ ਸੁਧਰ ਜੂਗੀ। ਤੇ ਡਾਕਟਰ ਨੂੰ ਲਾਵਾਂਗੇ ਫੋਨ। ਤੇ ਦਰਖਤ ਲਾਓ ਤੇ ਬਾਈ ਸਾਂਭੋ ਵੀ। ਆਪਾਂ ਸਰਦੀ 'ਚ ਵੀ ਉੱਠ ਕੇ ਨਾ ਸਵੇਰੇ ਸਦਿਆਂ ਆਪਾਂ ਇਹਨੂੰ ਟੂਟੀ ਦਾ ਪਾਣੀ ਦਿੰਦੇ ਰਹੇ ਹਾਂ ਦਰਖਤਾਂ ਨੂੰ, ਸਾਂਭ ਸੰਭਾਲ ਕਰੀ ਹੈ ਫੁੱਲ। ਤੇ ਇਹਦੀਆਂ ਜੜ੍ਹਾਂ 'ਚ ਵੀ ਟੋਆ ਗਾ, ਟੋਆ ਭਰ ਦਿੰਦੇ ਸੀ। ਇੱਥੇ ਤੱਕ ਖਾਲੀ ਆ। ਆਹ ਆਪਾਂ ਇਹ 'ਤੇ ਬਾਂਸ ਜਿਹਾ ਲਾਤਾ ਸੀ, ਬਾਂਸ ਦੀ ਸਿਰਕੀ ਜਿਹੀ ਲਾਤੀ ਇਹ, ਕਿਉਂਕਿ ਇੱਥੇ ਪਸ਼ੂ ਬੱਕਰੀਆਂ ਹੋਰ ਬਾਹਲਾ ਬਹੁਤ ਜ਼ਿਆਦਾ ਲੰਘਦਾ ਗਾ, ਤਾਂ ਕਰਕੇ ਇਹਨਾਂ ਦੀ ਬਚਤ ਰਹਿ ਗਈ, ਇਹ ਡਾਰ ਹੋ ਗਈਆਂ। ਤੇ ਮਾਹੌਲ ਬਾਹਰ ਦਾ ਠੀਕ ਆ, ਮੌਸਮ ਵਧੀਆ ਹੈਗਾ, ਹਵਾ ਚੱਲਦੀ ਹੈ। ਤੇ ਵੱਛਾ ਇਹ ਛੱਡ ਕੇ ਆਉਣਾ ਪਊ ਆਪਾਂ ਨੂੰ ਗਊਸ਼ਾਲਾ 'ਚ। ਇਹਦੀ ਮਾਂ ਹਜੇ ਦੁੱਧ ਇਸੇ 'ਤੇ ਹੀ ਦਿੰਦੀ ਹੈ, ਤੇ ਆਪਾਂ ਇਹਨੂੰ ਊਂ ਨਹੀਂ ਛੱਡਦੇ, ਵਧੀਆ ਗਊਸ਼ਾਲਾ 'ਚ ਛੱਡ ਕੇ ਆਵਾਂਗੇ, ਉੱਥੇ ਖੁੱਲ੍ਹਾ ਰਹੂ, ਆਜ਼ਾਦ ਰਹੂ। ਤੇ ਕੱਖ ਚਾਹੇ ਉੱਥੇ ਘੱਟ ਖਾ ਲੇ, ਪਰ ਕਿਸੇ ਤੋਂ ਕੁੱਟ ਨਹੀਂ ਖਾਊਗਾ ਵਿਚਾਰਾ, ਡਾਂਗਾਂ ਨਹੀਂ ਖਾਊਗਾ। ਤਾਂ ਕਰਕੇ ਆਪਾਂ ਇਹਨੂੰ ਗਊਸ਼ਾਲਾ ਛੱਡ ਕੇ ਆਵਾਂਗੇ, ਆਪਾਂ ਐ ਨਹੀਂ ਛੱਡਦੇ ਬਾਈ। ਤੇ ਇਹ ਜਿੱਥੇ ਤੱਕ ਹੈਗਾ ਵੀ ਆਪਾਂ ਗਊਸ਼ਾਲਾ ਛੱਡ ਸਕਦੇ ਹਾਂ ਇਹਨੂੰ, ਉੱਥੇ ਛੱਡ ਕੇ ਆਵਾਂਗੇ ਆਪਾਂ ਇਹਨੂੰ।
ਤੇ ਕੱਖ ਚਾਹੇ ਰੁੱਖੇ ਮਿੱਸੇ ਖਾ ਲੇ, ਪਰ ਕੁੱਟ ਤੋਂ ਬਚੂਗਾ, ਕੁੱਤਿਆਂ ਤੋਂ ਬਚੂਗਾ। ਤੇ ਚਲੋ, ਹਜੇ ਦੁੱਧ ਪੀਂਦਾ ਇਹ, ਆਪਾਂ ਹਜੇ ਛੱਡਦੇ ਨਹੀਂ। ਆਹ ਇਹਦੀ ਮਾਤਾ। ਮਾਹੌਲ ਜਮਾਂ ਇੱਕ ਨੰਬਰ ਹੈ, ਠੰਡ ਹੈ, ਠੰਡੀ ਹਵਾ ਚੱਲਦੀ ਹੈ। ਚਲੋ ਠੀਕ ਹੈ ਜੀ, ਧੰਨਵਾਦ ਜੀ ਸਾਨੂੰ ਚਾਹੁਣ ਵਾਲਿਆਂ ਦਾ। ਤੇ ਹੋਰ ਜਿਹੜੇ ਮੇਰੇ ਵੀਰ ਨਵੇਂ ਜੁੜਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਪਾਂ ਵਧੀਆ ਤੋਂ ਵਧੀਆ ਵੀਡੀਓ ਬਣਾਉਂਦੇ ਰਹਾਂਗੇ। ਧੰਨਵਾਦ ਜੀ।